ਸਾਡਾ ਸੁੱਖਾ ਵੀਰ ਉਹਨਾਂ ਵੱਲੋਂ ਪੰਜ ਪੰਜ ਸੌ ਦਾ ਹੋਵੇਗਾ। ਲੈ ਵੀ ਫਤਿਹ ਸਿਆਂ, ਦਿਖਾ ਦੁਨੀਆ ਨੂੰ, ਦਿਖਾ ਦੁਨੀਆ ਨੂੰ ਵੀ ਆਹ ਬਾਜੀ ਜੰਡ ਦਾ ਪੁੱਤਰ ਹੈ। ਇੱਕ ਵਾਰੀ ਤਾੜੀ ਵੱਡੀ ਸਾਰੀ ਮਾਰ ਦਿਓ, ਵੱਡੀ ਸਾਰੀ ਮਾਰ ਦਿਓ। ਜਿੱਦਾਂ ਬਾਜੀ ਜੰਡ ਨੇ ਕਿਹਾ ਸੀ ਨਾ ਵੀ ਇਹਨੂੰ ਆ ਲੈਣ ਦੋ ਗਰਾਊਂਡ ਦੇ ਵਿੱਚ।
ਹਾਂਜੀ।
ਲਓ ਕਬੱਡੀ ਫੇਰ ਪੈ ਚੁੱਕੀ ਹੈ। ਆਉਣ ਵਾਲੀ ਤੇਈ ਤਰੀਕ ਪਿੰਡ ਘਲੋਟੀ ਦਾ ਕਬੱਡੀ ਕੱਪ ਖੇਡਿਆ ਜਾਵੇਗਾ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਟੀਮਾਂ ਹੋਣਗੀਆਂ। ਸਾਡਾ ਵੀਰ ਤਨੂ ਪੰਧੇਰ ਹੈ, ਰਿੱਕੀ ਇਹਦੇ ਨਾਂ ਦਾ ਔਰ ਨਾਲ ਹਰਸਿਮਨ ਮੰਨ ਹੋਣੀ, ਪਵਨ ਗਰਚੇ ਹੋਣੀ ਸੱਦੇ ਦੇ ਰਹੇ ਆ। ਪਰ ਇਧਰ ਪਈ ਕਬੱਡੀ ਤੇ ਬਿੱਲਾ ਬਿੱਲਾ ਭੱਜ ਗਈ ਪੁੱਠੀ, ਲੱਗਿਆ ਜ਼ੋਰ ਤੇ ਅੰਕ ਚੋਟੀ ਦਾ ਕਬੱਡੀ ਕੱਪ ਖੇਡਿਆ ਜਾਵੇਗਾ। ਸਰਪੰਚ ਦਰਸ਼ਵੀਰ ਢੁੱਡੀ ਕੇ, ਸਾਬਕਾ ਸਰਪੰਚ ਜਸਵੀਰ ਸਿੰਘ ਢੁੱਡੀ ਕੇ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲੈ ਵੀ ਵੀਰਿਆ, ਪਈ ਹੋਈ ਕਬੱਡੀ ਤੇ ਕਰਦੇ ਵਿੱਕੀ ਸਿੰਘ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆਓ ਜੰਡ ਵਾਲੇ ਬਾਜੀ ਦਾ ਲਾਡਲਾ ਸਪੁੱਤਰ ਮੇਰੇ ਵੀਰੋ ਕਰਦਾ ਟਰਾਈ, ਲਾ ਪਾਉ ਜੱਫਾ ਜਾਂ ਨਹੀਂ? ਆਓ ਸਾਹਮਣੇ, ਆਓ ਬਾਈ ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ।
ਅਰੇ ਆ ਲਓ ਪਈ ਹੋਈ ਫੇਰ ਕਬੱਡੀ।
ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਬੱਡੀ ਦੇ ਮਹਾਨ ਲੇਖਕ ਸੁਖੀ ਮਾਸਟਰ ਜੀ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਬੂਟੇ ਬਾਈ ਦਾ ਵੀ ਕਹਿੰਦੇ ਵੱਡਾ ਸਨਮਾਨ ਹੈ ਔਰ ਸੁਖੀ ਮਾਸਟਰ ਜੀ ਰੂਪੋ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਜੈਬ ਸਿੰਘ ਜੀ ਯੂਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੇਨਤੀ ਕਰਦਾ ਉਹ ਵੀ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰੋ ਗੱਲ।
ਏ ਫਤਿਹ ਫਤਿਹ ਫਤਿਹ, ਹਾਕਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ ਹੱਕ।
ਵਾਹ ਫਤਿਹ, ਵਾਹ ਫਤਿਹ, ਵਾਹ ਫਤਿਹ।